ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਇਤਿਹਾਸਿਕ ਖੂਹ ਸ਼ਹੀਦ ਬਾਬਾ ਬਲਵੰਤ ਸਿੰਘ ਜੀ ਸ਼ਹੀਦ। ਆਹ ਵੇਖੋ ਜੀ, ਇਹ ਇਤਿਹਾਸਿਕ ਖੂਹ ਆ ਜੀ, ਸ਼ਹੀਦ ਬਾਬਾ ਬਲਵੰਤ ਸਿੰਘ ਜੀ। ਦਰਸ਼ਨ ਕਰਾ ਰਹੇ ਹਾਂ ਜੀ ਅੱਜ ਤੁਹਾਨੂੰ। ਦਿਨ ਐਤਵਾਰ ਦਾ ਜੀ ਵੀਡੀਓ ਆਪਾਂ। ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਗੁਰੂ ਘਰਾਂ ਦੇ ਦਰਸ਼ਨ ਕਰਨ ਲਈ। ਤੁਹਾਡਾ ਸਬਸਕ੍ਰਾਈਬਰ ਹੀ ਸਾਡੇ ਉਤਸ਼ਾਹ ਵਧਾਉਂਦਾ ਜੀ ਵੀਡੀਓ ਬਣਾਉਣ ਦਾ। ਇਹ ਆ ਜੀ ਇਤਿਹਾਸਿਕ ਖੂਹ। ਇਹ ਮਹਾਬਲੀ ਬਾਬਾ ਬਲਵੰਤ ਸਿੰਘ ਸ਼ਹੀਦ। ਇਹ ਆ ਜੀ ਇਤਿਹਾਸਿਕ ਖੂਹ ਸ਼ਹੀਦ ਬਾਬਾ ਬਲਵੰਤ ਸਿੰਘ ਜੀ ਸ਼ਹੀਦ। ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਜੀ। ਵਾਹਿਗੁਰੂ, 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 ਵਾਹਿਗੁਰੂ। ਸੱਚੇ ਪਾਤਸ਼ਾਹ।